ਇਹ ਮਸਲਾ 10, 15, 20 ਦਿਨ ਤੋਂ ਬਹੁਤ ਭਖ ਰਿਹਾ ਸੀਗਾ। ਸਾਡੇ ਤੱਕ ਵੀ ਇਹ ਖਬਰ ਪਹੁੰਚੀ ਆ ਤੇ ਸਾਨੂੰ ਇੱਥੇ ਸੰਗਤਾਂ ਵੱਲੋਂ ਸੱਦਾ ਸੀ, ਅਸੀਂ ਪਹੁੰਚੇ ਆ। ਬਹੁਤ ਮਾੜੀ ਖਬਰ ਆ ਜੀ ਇਹ, ਠੀਕ ਆ ਜੀ। ਜਥੇਬੰਦੀਆਂ ਦੇ ਵਿੱਚ ਅਸੀਂ ਵੀ ਕੰਮ ਕਰਦੇ ਹਾਂ, ਸਾਰੇ ਭਰਾ ਇੱਥੇ ਬੈਠੇ ਆ, ਇਹ ਵੀ ਜਥੇਬੰਦੀਆਂ ਦੇ ਨਾਲ ਰਿਲੇਟਿਵ ਆ। ਅਸੀਂ ਵੀ ਇਹਨਾਂ ਨਾਲ ਕੋਈ ਮਸਲਾ ਹੋਵੇ, ਅਸੀਂ ਆਪਦੇ ਲੈਵਲ ਤੇ ਜਮਹੂਰੀ ਕਿਸਾਨ ਸਭਾ ਵੱਲੋਂ, ਠੀਕ ਆ ਜੀ, ਕੋਈ ਭਾਰਤੀ ਕਿਸਾਨ ਯੂਨੀਅਨ ਦੁਆਬਾ ਆ, ਕੋਈ BKU Punjab, ਸਾਰੀਆਂ ਜਥੇਬੰਦੀਆਂ ਦੇ ਨਾਲ ਰਲ ਕੇ ਕੰਮ ਕਰਦੇ ਆ। ਇਹ ਜਿਹੜੀ ਖਬਰ ਆ ਬਹੁਤ ਮੰਦਭਾਗੀ ਹੈ ਜੀ। ਅੱਜ ਦੇ ਦਿਨ ਇੱਥੇ ਇਹਨਾਂ ਨੇ 10 ਵਜੇ ਦਾ ਟਾਈਮ ਰੱਖਿਆ ਸੀਗਾ। ਸੋ ਲਖਵੀਰ ਸਿੰਘ ਹੁਣੀ, ਗੁਰਦੀਪ ਸਿੰਘ ਹੁਣੀ, ਨਰਿੰਦਰ ਬਾਜਵਾ ਜੀ ਇੱਥੇ ਪਹੁੰਚੇ ਨੇਗੇ, ਠੀਕ ਹੈ ਜੀ। ਇੱਥੋਂ ਸਾਫ਼ ਸਾਬਤ ਹੋ ਰਿਹਾ ਆ ਵੀ ਉਹਨਾਂ ਦੇ ਮਨ 'ਚ ਕੋਈ ਨਾ ਕੋਈ ਚੋਰ ਆ, ਠੀਕ ਹੈ ਜੀ। ਬਾਕੀ ਸੰਗਤ ਸਾਰੀ ਤੁਹਾਡੇ ਸਾਹਮਣੇ ਬੈਠੀ ਹੈ ਜੀ, ਹਾਜ਼ਰ ਹੈ ਤੁਹਾਡੇ ਸਾਹਮਣੇ।
ਕੋਈ ਹੋਰ ਸਰ ਖਾਸ ਗੱਲ ਕਹਿਣੀ ਚਾਹੋ, ਖਾਸ ਕਰਕੇ ਜਥੇਬੰਦੀਆਂ ਦੇ ਲਈ?
ਇਹ ਡਿਸਪਿਊਟ ਜੋ ਵੀ ਸੀਗਾ, ਸਤਨਾਮ ਸਿੰਘ ਨੇ ਆਪਦੇ ਵੱਲੋਂ ਕਲੀਅਰ ਕੀਤਾ ਹੈ ਜੀ, ਤੇ ਇਹਦੇ ਵਿੱਚ ਲਖਵੀਰ ਸਿੰਘ ਹੁਣਾਂ ਦਾ ਆਉਣਾ ਬਹੁਤ ਜ਼ਰੂਰੀ ਸੀਗਾ। ਠੀਕ ਹੈ ਜੀ, ਇਹੀ ਬੇਨਤੀ ਹੈ।
ਆਜੋ ਸਰ, ਉੱਥੇ ਹੀ ਲਾ ਲਓ, ਕੋਈ ਨਾ, ਉੱਥੇ ਲਾ ਲਓ।
ਹਾਂਜੀ। ਅੱਗੇ ਨੂੰ ਆ ਜਾਓ। ਨਹੀਂ, ਨਹੀਂ, ਬਸ ਠੀਕ ਹੈ। ਹਾਂਜੀ ਸਰ, ਹਾਂਜੀ।
ਸਰ, ਤੁਸੀਂ ਵੀ BKU Doaba union ਵੱਲੋਂ ਤੁਸੀਂ ਆਏ ਹੋ, ਤੇ ਮੈਂ ਇੱਕ ਗੱਲ ਪੁੱਛਣਾ ਚਾਹੂੰਗਾ ਜੀ। ਦੇਖੋ ਜੀ, ਤੁਹਾਡੇ ਕਿੰਨੀਆਂ ਵੀ ਯੂਨੀਅਨ ਆ, ਕਿਤੇ ਅੱਗੇ BKU ਲੱਗ ਜਾਂਦਾ, ਪੱਗਾਂ ਵੀ ਤੁਹਾਡੇ ਇੱਕੋ ਨਾਲ ਦੇ ਹੁੰਦੇ ਆ ਜੀ, ਤੁਹਾਡੇ ਜੋ ਇੱਥੇ ਬਿੱਲਾ ਬੈਚ ਆ, ਉਹ ਵੀ ਇੱਕੋ ਨਾਲ ਦੇ ਹੁੰਦੇ ਆ, ਬਸ BKU ਪਿੱਛੇ ਅਲੱਗ-ਅਲੱਗ ਬੰਦੇ ਨਾਮ ਲਾ ਲੈਂਦੇ ਆ। ਇਹ ਤਾਂ ਲੱਗਦਾ ਨਹੀਂ ਕਿ ਸਭ ਤੋਂ ਜ਼ਿਆਦਾ ਜੋ ਬਦਨਾਮੀ ਇਸ ਦੀ ਤੁਹਾਡੀ ਯੂਨੀਅਨ ਨੇ ਕਿੰਨੇ ਬਣੇ ਹੋਏ ਆ, ਸ਼ਾਖਾਵਾਂ ਬਣੀਆਂ ਹੋਈਆਂ, ਉਹਨਾਂ ਦੀ ਹੋਊਗੀ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।
ਬਹੁਤ ਹੀ ਮੰਦਭਾਗਾ ਆ ਜਦੋਂ ਇਹੋ ਜਿਹੀ ਕੋਈ ਖਬਰ ਆਉਂਦੀ ਆ, ਕਿਉਂਕਿ ਯੂਨੀਅਨ ਜਿੰਨੀਆਂ ਵੀ ਆ, ਉਹ ਲੋਕ ਸੇਵਾ ਲਈ ਬਣੀਆਂ ਆ। ਜਿਹਦੇ ਨਾਲ ਕਿਤੇ ਧੱਕਾ ਹੁੰਦਾ, ਚਾਹੇ ਸਰਕਾਰ ਕਰਦੀ ਆ, ਚਾਹੇ ਪਿੰਡਾਂ ਦੇ ਵਿੱਚ ਹੁੰਦਾ ਧੱਕਾ, ਉਹਨਾਂ ਨੂੰ ਨਜਿੱਠਣ ਵਾਸਤੇ ਹੁੰਦੀ ਆ, ਨਾ ਕਿ ਆਪ ਹੀ ਕੋਈ ਇਹੋ ਜਿਹੇ ਫਰਾਡ ਕਰਕੇ ਕਮਾਈਆਂ ਕਰਨ ਵਾਸਤੇ। ਇਹ ਜਦੋਂ ਸਤਨਾਮ ਸਿੰਘ ਹੁਣਾਂ ਨੇ ਸੱਦਾ ਦਿੱਤਾ ਜਾਂ ਦੱਸਿਆ, ਵਿੱਚ ਵੀ ਅਸੀਂ ਖਬਰ ਸੁਣੀ ਤੇ ਬਹੁਤ ਦੁੱਖ ਹੋਇਆ ਕਿ ਇਹ ਸਾਰੀਆਂ ਜਥੇਬੰਦੀਆਂ ਦਾ ਜਿਹੜਾ ਆ ਨੁਕਸਾਨ ਆ, ਇਹਦੇ ਵਿੱਚ ਸਾਰਿਆਂ ਦੀ ਬਦਨਾਮੀ ਆ ਵੀ ਇਹ ਜਿਹੜਾ ਕੰਮ ਹੋਇਆ, ਇੱਕ ਦੇ ਕਰਨ ਦੇ ਨਾਲ ਸਾਰਿਆਂ ਦਾ ਹੀ ਨਾਂ ਜਿਹੜਾ ਬਦਨਾਮ ਹੁੰਦਾ ਵੀ ਕਿਸਾਨ ਯੂਨੀਅਨ ਜਿੰਨੀਆਂ ਵੀ ਆ, ਉਹ ਇਹੋ ਜਿਹੇ ਕੰਮ ਕਰਦੇ।
ਦੇਖੋ ਸਰ, ਇੱਕ ਬਹੁਤ ਸਮਾਂ ਪਹਿਲਾਂ ਕਹਿੰਦੇ ਇੱਕ ਗੀਤ ਆਇਆ ਸੀ, ਉਹ ਕਹਿੰਦੇ, ਕਦੇ ਨੀਲੀ ਕਦੇ ਖੱਟੇ, ਕਦੇ ਚਿੱਟੀ ਪੱਗਾਂ ਤਿੰਨ ਰਹਿ ਗਈਆਂ।
ਤੇ ਹੁਣ ਤੁਹਾਡੀਆਂ ਤਾਂ ਪੱਗਾਂ ਦਾ ਕਿਸਾਨਾਂ ਦੀ ਤਾਂ ਸੇਮ ਇੱਕੋ ਹੀ ਹੈ, ਕਿਸਾਨੀ ਨਾਲ ਜੁੜਿਆ ਹੋਇਆ ਉਹ ਹਰੀ ਪੱਗ ਬੰਨ੍ਹ ਲੈਂਦਾ। ਮੈਂ ਕਿ ਜੋ ਪਹਿਲਾਂ ਵੀ ਗੱਲ ਕੀਤੀ ਸੀ, ਜੋ ਤੁਹਾਡੀ ਬੈਚ ਆ BKU ਲਿਖ ਕੇ ਤੇ ਪਿੱਛੇ ਅਲੱਗ-ਅਲੱਗ ਸ਼ਾਖਾਵਾਂ ਦੇ ਨਾਲ, ਕੋਈ ਦੁਆਬਾ, ਕੋਈ ਪੰਜਾਬ, ਕੋਈ ਹਰਿਆਣਾ, ਇੱਦਾਂ ਨਾਮ ਲਿਖ ਲੈਂਦਾ। ਤੇ ਕਿ ਦੂਜੇ ਜਥੇਬੰਦੀਆਂ ਜਾਂ ਕਿਰਤੀ ਕਿਸਾਨ ਯੂਨੀਅਨ ਹੋ ਗਈ ਜਾਂ ਫਿਰ RMP ਵਾਲੇ ਹੋ ਗਏ, CPI, ਉਹਨਾਂ ਦੇ ਕਾਮਰੇਡੀ ਦੇ ਨਾਮ ਨਾਲ ਜੁੜਿਆ ਹੋਇਆ। ਤੁਸੀਂ ਸੰਯੁਕਤ ਮੋਰਚੇ 'ਚ ਇਹ ਫੈਸਲਾ ਲੈ ਕੇ ਜਾਓਗੇ ਕਿ ਥੋੜ੍ਹਾ ਜਿਹਾ ਚੇਂਜ ਕਰ ਦਿੱਤਾ ਜਾਵੇ, ਪਛਾਣ ਤਾਂ ਹੋਵੇ ਕਿ ਕਿਹੜੀ ਯੂਨੀਅਨ ਆ। ਲੋਕਾਂ ਨੂੰ ਤਾਂ ਇਹ ਨਹੀਂ ਸਮਝ ਆ ਰਹੀ ਕਿ ਯੂਨੀਅਨ ਹੈ ਕਿਹੜੀ, ਤਕਰੀਬਨ ਸਾਰੀਆਂ ਬਰਾਬਰ ਇੱਕੋ ਜਿਹੀ ਲੱਗਦੀਆਂ ਪਈਆਂ।
ਇਹ BKU ਜਿੰਨੇ ਵੀ ਆ, ਉਹਦੇ ਵਿੱਚੋਂ ਜਦੋਂ ਇੱਦਾਂ ਦਾ ਕੋਈ ਬੰਦਾ ਸ਼ਰਾਰਤ ਕਰਦਾ ਜਾਂ ਇੱਦਾਂ ਦਾ ਕੋਈ ਫਰਾਡ ਕਰਦਾ ਆ, ਉਦੋਂ ਫਿਰ ਜਿਹੜਾ ਕੁਦਰਤੀ ਹੁੰਦਾ ਆ ਕਿ ਉਹ ਜਥੇਬੰਦੀ ਜਿਹੜੀ ਆ ਅੱਡ ਹੋਣ ਦਾ ਇੱਕ ਚਾਂਸ ਬਣ ਜਾਂਦਾ ਆ, ਤੇ ਉਦੋਂ ਜਿਹੜਾ ਆ ਇਹ ਮਸਲਾ ਉੱਠਦਾ ਆ।
ਤੇ ਸਰ, ਜੋ ਇਹ ਯੂਨੀਅਨ ਆ, ਭਾਰਤੀ ਕਿਸਾਨ ਯੂਨੀਅਨ ਪੰਜਾਬ, ਇਹ ਤੋਂ ਪਹਿਲਾਂ ਕਾਦੀਆਂ ਯੂਨੀਅਨ ਦੇ ਵਿੱਚ ਬਹੁਤ ਸਾਰੇ ਮੈਂਬਰ ਸੀਗੇ। ਕਾਦੀਆਂ ਤੋਂ ਸਰ ਪੰਜਾਬ 'ਚ ਆ ਗਏ, ਪੰਜਾਬ ਤੋਂ ਸਰ ਫਿਰ ਇੱਕ ਹੋਰ ਯੂਨੀਅਨ ਬਣ ਗਈ, ਤੋਤੇਵਾਲ ਯੂਨੀਅਨ। ਤੇ ਸਰ ਚੌਥੀ ਵਾਰ ਵਿਵਾਦ ਹੁੰਦਾ ਹੁੰਦਾ ਇੱਕ ਯੂਨੀਅਨ ਚੋਂ ਤਕਰੀਬਨ ਪੰਜ ਯੂਨੀਅਨਾਂ ਬਣ ਗਈਆਂ। ਇਹ ਕਿਸ ਤਰ੍ਹਾਂ ਦੇਖਦੇ ਹੋ ਸਰ?
ਇਹ ਬਹੁਤ ਮੰਦਭਾਗੀ ਆ, ਕਿਉਂਕਿ ਜਿਹੜਾ ਮਸਲਾ ਆ ਜਾਂ ਮੰਗਾਂ ਆ, ਜੋ ਸਭ ਕੁਛ ਆ, ਸਾਰਿਆਂ ਦੀਆਂ ਇੱਕ ਆ। ਇਹਨਾਂ ਨੂੰ ਸਾਰੀਆਂ ਯੂਨੀਅਨ ਨੂੰ ਇਕੱਠੇ ਹੋਣਾ ਚਾਹੀਦਾ, ਇੱਕ ਪਲੇਟਫਾਰਮ ਤੇ ਆ ਕੇ ਜਿਹੜੇ ਵੀ ਕਿਸਾਨਾਂ ਦਾ ਜਾਂ ਮਸਲਾ ਆ, ਇਹ ਅੱਡ ਹੋਣ ਦਾ ਕਰਕੇ ਹੀ ਜਿਹੜਾ ਆ ਇਸ ਮੌਕੇ ਸਰਕਾਰਾਂ ਜਿਹੜਾ ਆ ਧੱਕਾ ਕਰ ਰਹੀਆਂ, ਜਾਂ ਪਿੱਛੇ ਮੋਦੀ ਨੇ ਵੀ ਮੰਨ ਕੇ ਮੁੱਕਰ ਗਿਆ, ਜਾਂ ਹੁਣ ਜਿਹੜੀ ਸਰਕਾਰ ਆ ਉਹ ਵੀ ਜਿਹੜਾ ਆ ਜਿਹੜਾ ਮਸਲਾ ਲਿਆਈ ਸੀ ਉਹਦੇ ਵਾਸਤੇ ਲੈਂਡ ਪੂਲਿੰਗ ਦਾ, ਉਹ ਵੀ ਧੱਕਾ ਕਿਸਾਨਾਂ ਦੇ ਨਾਲ ਬਹੁਤ ਵੱਡਾ ਕਰਨ ਜਾ ਰਹੀ ਸੀ। ਇਹ ਏਕੇ ਦਾ ਕਰਕੇ ਹੀ ਜਿਹੜਾ ਆ ਸਾਰੇ ਜਿਹੜੇ ਮਸਲੇ ਆ ਹੱਲ ਹੁੰਦੇ ਆ।
ਸਤਨਾਮ ਸਿੰਘ ਸਰ, ਤੁਹਾਨੂੰ ਕੀ ਲੱਗਦਾ ਜੋ ਸਤਨਾਮ ਸਿੰਘ ਨੇ ਬੋਲਿਆ ਕਿ ਸਤਨਾਮ ਸਿੰਘ ਸੱਚਾ ਇਨਸਾਨ ਲੱਗਦਾ ਤੁਹਾਨੂੰ?
ਇਹ ਜਦੋਂ ਗੁਰੂ ਘਰ ਬੰਦਾ ਕੋਈ ਆ ਜਾਂਦਾ ਆ, ਉਹ ਆਪਦੇ ਅੰਦਰੋਂ ਜਿਹੜਾ ਵੀ ਉਹਨੇ ਕੋਈ ਗਲਤੀ ਕੀਤੀ ਜਾਂ ਕੁਛ ਵੀ ਆ, ਉਹਨੂੰ ਸਵੀਕਾਰ ਕਰਕੇ ਜਿਹੜਾ ਆ ਉਹ ਗੁਰੂ ਘਰ ਆਉਂਦਾ ਆ। ਵੀ ਇਸ ਤੋਂ ਵੱਡਾ ਜਿਹੜਾ ਆ ਹੋਰ ਅਦਾਲਤ ਕੋਈ ਨਹੀਂ ਗੀ। ਜੋ ਫੈਸਲਾ ਆਇਆ ਗੁਰੂ ਦਾ, ਉਸ ਦੇ ਅੱਗੇ ਸਾਰਿਆਂ ਨੂੰ ਝੁਕਣਾ ਪੈਂਦਾ।
ਤੁਹਾਨੂੰ ਨਹੀਂ ਲੱਗਦਾ ਸਤਨਾਮ ਸਿੰਘ ਜੀ ਜਿਹਨੇ ਆਪਣਾ ਪੱਖ ਰੱਖਿਆ ਗੁਰੂ ਸੰਗਤ ਦੇ ਵਿੱਚ ਆ ਕੇ, ਉਹ ਬਹੁਤ ਵਧੀਆ ਕੀਤਾ ਇਹਨਾਂ ਨੇ, ਤੇ ਜਿਹੜੇ ਬਾਕੀ ਦੇ ਆ, ਉਹਨਾਂ ਨੇ ਆਪਣੇ ਆਪ ਨੂੰ ਗੁਰੂ ਤੋਂ ਉੱਚਾ ਸਮਝ ਲਿਆ? ਉਹਨਾਂ ਨੂੰ ਚਾਹੀਦਾ ਸੀ ਗੁਰੂ ਘਰ ਦੇ ਵਿੱਚ ਆ ਕੇ ਆਪਣੀ ਗੱਲ ਦਾ ਪੱਖ ਰੱਖਣਾ।
ਬਿਲਕੁਲ, ਸਤਨਾਮ ਸਿੰਘ ਨੇ ਇਸੇ ਚੀਜ਼ ਨੂੰ ਲੈ ਕੇ ਗੁਰੂ ਘਰ ਆਏ, ਜਿਹੜਾ ਸੱਦਾ ਦਿੱਤਾ ਸੀ, ਉਹਨਾਂ ਨੂੰ ਵੀ ਆ ਕੇ ਆਪਦਾ ਸਪਸ਼ਟੀਕਰਨ ਦੇਣਾ ਚਾਹੀਦਾ ਸੀ ਜੀ, ਵੀ ਉਹ ਉਹਨਾਂ ਦੇ ਕੋਲ ਕੀ ਹੈ, ਕੀ ਉਹਨਾਂ ਨੇ ਖਰਚਾ ਕੀਤਾ, ਕੀ ਉਹ ਸਹੀ ਆ, ਗਲਤ ਆ, ਉਹ ਤਾਂ ਫਿਰ ਜਦੋਂ ਗੁਰੂ ਘਰ ਆਉਂਦੇ, ਸੰਗਤ ਵਿੱਚ ਆਉਂਦੇ, ਫੇਰ ਹੀ ਫੈਸਲਾ ਹੋਣਾ ਸੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਹੋਰ ਸਰ? ਹੋਰ ਕਿਹਨਾਂ ਦੀ ਵੇਟ ਕਰ ਰਹੇ ਹੋ, ਦੱਸੋ ਜੀ?